ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਬਾਈ ਬਲਦੇਵ ਦੇ ਘਰੋਂ, ਪਿੰਡ ਝੋੜ ਦੇ ਵਿੱਚ ਖੜੇ ਆ। ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਦੇ ਘਰੇ ਨਾ ਪਹਿਲਣ ਝੋਟੀ ਵਿਕਾਊ ਆ। ਨਿਗਾਹ ਮਾਰੋ ਸੀ, ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ। ਪੂਰੀ ਵੀਡੀਓ ਆਪਾਂ ਬਾਈ ਦੇ ਘਰੋਂ ਕਵਰ ਕਰ ਲਈ ਆ। ਆਪਣੇ ਫੇਸਬੁੱਕ ਚੈਨਲ ਤੇ ਪਾਵਾਂਗੇ, YouTube channel ਤੇ ਵੀ ਪਾਵਾਂਗੇ। ਨਿਗਾਹ ਮਾਰੋ ਸੀ, ਕੱਦ ਕਾਠ ਦੀ ਚੈੱਕ ਕਰ ਲਓ ਤੇ ਥਣ ਹਵਾਨੇ ਦੀ ਮੈਂ ਤੁਹਾਨੂੰ ਦਿਖਾ ਦੇਣਾ ਦੋਸਤੋ। ਲੈ ਕਰੋ ਚੈੱਕ ਤੁਸੀਂ ਕਰਾਂ ਥਣ ਚਾਰਾਂ ਦੀ, ਤੇ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦੇਣਾ। ਲੈ ਖੋਲੀ ਬਾਈ ਮਾੜਾ ਜਿਹਾ ਕਰਾਂ। ਹਾਂਜੀ ਦੋਸਤੋ, ਚੈੱਕ ਕਰ ਲਓ ਸੀ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ। 8 ਤੋਂ 10 ਦਿਨਾਂ ਦੀ ਕੱਚੀ ਆ। ਮਾਰੋ ਨਿਗਾਹ ਕਰਾਂ, ਢਿੱਲ ਢੁੱਲ ਹਜੇ ਪਈ ਆ, ਤਿਆਰ ਹੋਣਾ। ਲੈ ਮੋੜ ਲਿਆ ਕਰਾਂ। ਲੈ ਮਗਰੋਂ ਚੈੱਕ ਕਰ ਲਓ, ਬੰਤਰ ਬੁੰਤਰ ਚੈੱਕ ਕਰ ਲਓ ਤੁਸੀਂ, ਕੱਦ ਕਾਠ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਪੂਰੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਦੇਖ ਲਓ ਜੇ। ਨੰਬਰ ਬੋਲ ਦੀਂ ਵੀ ਆਪਣਾ।
85449 92116 ਜੀ।
ਇੱਕ ਵਾਰੀ ਹੋਰ ਬੋਲ ਦੇ।
85449 92116।
ਠੀਕ ਹੈ, ਠੀਕ ਹੈ ਦੋਸਤੋ, ਕਿਵੇਂ ਲੱਗੀ ਵੀਰ ਦੀ ਤੁਹਾਨੂੰ ਝੋਟੀ? ਜੇ ਚੰਗੀ ਲੱਗਦੀ ਹੈ ਨਾ, ਵੀਰ ਨਾਲ ਜ਼ਰੂਰ ਫੋਨ ਤੇ ਕੰਟੈਕਟ ਕਰਨਾ। ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਠੀਕ ਹੈ ਜੀ, ਧੰਨਵਾਦ ਦੋਸਤੋ।